ਵਾਹੇ ਗੁਰੂ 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 ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਮੇਰਾਂ ਦੇ ਦਾਤੇ ਨੇ ਹਰ ਸਾਲ ਸਤਗੁਰਾਂ ਜੀ ਦੇ ਆਗਮਨ ਪੁਰਬ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਸਤਗੁਰਾਂ ਦੀ ਸਮੂਹ ਸੰਗਤ ਵੱਲੋਂ ਇਥੋਂ ਦੇ ਪ੍ਰਬੰਧ ਵੱਲੋਂ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਜੀ ਦਾ ਪ੍ਰਬੰਧ ਸਿੰਘ ਸਹਿਬਾਨ ਜੀ ਵੱਲੋਂ ਜੋ ਸੰਗਤ ਦੀ ਸੇਵਾ ਕਰਨ ਦਾ ਝੋਲੀ ਚ ਬਖਸ਼ਿਸ਼ ਪਾਈ ਹੈ ਜੀ ਮੈਂ ਰੋਮ ਰੋਮ ਕਰਕੇ ਸਮੁੱਚੀ ਸੰਗਤ ਦਾ ਧੰਨਵਾਦੀ ਹਾਂ ਸਤਿਗੁਰੂ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ ਆਪਣੇ ਦਰਬਾਰ ਨਾਲ ਇਸੇ ਤਰ੍ਹਾਂ ਜੋੜੀ ਰੱਖਿਓ ਸਮੂਹ ਪ੍ਰਬੰਧ ਨੂੰ ਚੜ੍ਹ ਦੀ ਕਲਾ ਬਖਸ਼ਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹੋ ਗਿਆ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਠੀਕ ਹੈ ਕੋਈ ਗੱਲ ਨਹੀਂ ਜਲਦੀ ਕਰੋ ਆ ਬਿਲਕੁਲ ਬਿਲਕੁਲ ਪਿਛਲੇ ਦਿਨਾਂ ਧੰਨ ਧੰਨ ਸਾਹਿਬ ਸਤਿਗੁਰੂ ਛੇੜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮੁੱਚੇ ਪੰਥ ਨੇ ਸਮੂਹ ਗੁਰੂ ਨਾਨਕ ਨਾਮ ਦੇਵਾ ਭਾਈ ਭਾਈ ਨੇ ਸਤਿਗੁਰਾਂ ਦਾ ਬੰਦੀ ਛੋੜ ਦੇਵਸ ਮਨਾਇਆ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਸਤਗੁਰ ਜੀ ਦਾ ਪਵਿੱਤਰ ਸੰਦੇਸ਼ ਉਹ ਸਾਡੇ ਹਿਰਦਿਆਂ ਵਿੱਚ ਸਤਗੁਰ ਜੀ ਵਾਸਾ ਕਰਨ ਸਾਰੇ ਇਕੱਠਾਂ ਇਕੱਤਰ ਹੋਈਏ ਆਉਂਦਾ ਜਿਹੜਾ 350 ਸਾਲਾ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਉਹ ਸਮੁੱਚੀ ਕੌਮ ਇਕੱਠਾਂ ਹੋ ਕੇ ਮਨਾਵੇ ਤੇ ਨਾਲ ਦੀ ਨਾਲ ਮੈਂ ਸਾਰੇ ਪੰਥ ਨੂੰ ਸਮੁੱਚ ਨੂੰ ਬੇਨਤੀ ਕਰਦਾ ਕਿ ਜੱਲੇ ਹਿੱਲੇ ਬਿੱਲੇ ਸਾਰੇ ਖਤਮ ਹੋ ਜਾਣ। ਫਿਰ ਅਖੀਰ ਹੈ ਤਾਂ ਸਤਿਗੁਰ ਜੀ ਅੰਗ ਸੰਗ ਹੀ ਆ। ਪਰ ਮਨੋਖ ਆਪਣੇ ਤੌਰ ਤੇ ਉੱਤੇ ਯਤਨ ਕਰਦਾ ਪਰ ਯਤਨ ਜੱਲੇ ਮੁੱਕ ਜਾਂਦੇ ਆ। ਫਿਰ ਸਤਿਗੁਰਾਂ ਦੇ ਚਰਨਾਚਰ ਅਰਦਾਸ ਤੇ ਬੇਨਤੀ ਜੋੜੜੀ ਆ। ਸਾਰੇ ਰੜ ਕੇ ਰਲ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਸਤਿਗੁਰਾਂ ਦੇ ਚਰਨਾਚਰ ਅਰਦਾਸ ਕਰੀਏ। ਤੇ ਮੈਨੂੰ ਪੂਰ ਆਸ ਆ ਕਿ ਕਿਸੇ ਨਾ ਕਿਸੇ ਸਤਿਗੁਰ ਜੀ ਸਮੇਂ ਤੇ ਉਹਨਾਂ ਸਾਰਿਆਂ ਨੂੰ ਜਿਵੇਂ ਸਤਿਗੁਰ ਜੀ ਨੇ ਬਵੰਜਾ ਰਾਜੇ ਛਡਾਏ ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਸਹਾਇੀ ਹੋਣਗੇ ਸੋ ਅੱਜ ਸਿੱਖ ਪੰਥ ਦਾ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜਿਹਨੂੰ ਸਤਗੁਰਾਂ ਨੇ ਮਹਾਰਤ ਵਖੇ ਕੀਤੀ ਪਵਿੱਤਰ ਗੁਰਬਾਣੀ ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਭਾਈ ਆਨੰਦ ਲਾਲ ਜੀ ਭਾਈ ਗਰਦਾਸ ਜੀ ਉਦੋਂ ਅਲਾਵਾ ਕਿਤੇ ਕਿਤੇ ਵਿਖਿਆਨ ਦੇ ਤੌਰ ਤੇ ਕੋ ਸਾਖੀ ਦਾ ਕਰ ਲੈਣ ਵਿਖਿਆਨ ਨਹੀਂ ਤੇ ਇੱਥੇ ਇਸ ਅਦਾਰੇ ਚ ਗੁਰਮਤ ਦੇ ਭਰਪੂਰ ਇਸ ਜਾਜਵੇ ਤਹਿਤ ਹੀ ਹਮੇਸ਼ਾ ਕਥਾ ਕਰਦੇ ਆ ਸੋਤੇ ਸਿੱਧੇ ਸਾਡੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਸਤਖੰਡ ਵਾਸੀ ਉਹ ਜਦੋਂ ਇਹਨਾਂ ਦੀ ਸਮਾਪਤੀ ਹੁੰਦੀ ਸੀ ਬੰਦੀ ਛੋਟ ਦਿਵਸ ਤੇ ਤੇ ਉਹ ਵੀ ਆਇਓ ਸੀ ਉਹਨਾਂ ਨੇ ਸੋਤੇ ਸਿੱਧ ਕਿਹਾ ਕਿ ਭਾਈ ਪਿੰਦਰਪਾਲ ਸਿੰਘ ਜੀ ਤੁਸੀਂ ਹੁਣ ਥੋੜਾ ਜਿਹਾ ਆਗਾਂਹ ਨੂੰ ਆ ਜਾਓ ਬੰਦੀ ਛੋਟ ਦਿਵਸ ਤੋਂ ਲੈ ਕੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਤੁਸੀਂ ਇੱਥੇ ਕਥਾ ਕਰਿਆ ਕਰੋ। ਸਵਾਜੋਨੀ 6 ਅਕਤੂਬਰ ਤੋਂ ਲੈ ਕੇ 22 ਅਕਤੂਬਰ ਤੱਕ ਲਗਾਤਾਰ 16 ਦਿਨ ਹਾਜ਼ਰੀ ਭਰੀ ਆ। ਤੇ ਇਹਨਾਂ 16 ਦਿਨਾਂ ਦੇ ਵਿੱਚ ਸੰਗਤਾਂ ਨੇ ਵੀ ਖੂਬ ਭਰਮਾ ਹੰਗਾਰਾ ਵੀ ਦਿੱਤਾ ਤੇ ਕਥਾ ਵੀ ਸਰਵਣ ਕੀਤੀ। ਸੋ ਉਹਨਾਂ ਨੂੰ ਅੱਜ ਰਸਮੀ ਤੌਰ ਤੇ ਮਾਨ ਸਨਮਾਨ ਦੇ ਕੇ ਵਧਾਈ ਦਿੱਤੀ ਗਈ ਆ। ਸੋ ਉਹਨਾਂ ਨੇ ਵੀ ਸਾਰਿਆਂ ਨੇ ਤੇ ਮੈਂ ਵੀ ਆਪਣੇ ਸਮੋਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਉਂਦੀ ਸ਼ਤਾਬਦੀ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਸਮੂਹ ਖਾਲਸਾ ਪੰਥ ਬਾਦ ਚੜ ਕੇ ਸ਼ਤਾਬਦੀ ਦੇ ਵਿੱਚ ਜੋ ਆਪਣਾ ਹਿੱਸਾ ਪਾਵੇ ਇਹਨੀ ਬੇਨਤੀ ਕਰਕੇ ਸ਼ਬਦ ਦਾ ਜਾਜਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ